ਆਹ ਦੇਖੋ ਭਾਈ, ਅੱਜ ਸਾਡਾ ਮੁੰਡਾ ਕਮਾਣੀਆਂ ਦਾ ਕੰਮ ਕਰ ਰਿਹਾ ਹੈਗਾ। ਕਮਾਣੀਆਂ ਹੈ ਬਾਬੇ, ਮਿਸਤਰੀ ਤਾਂ 2000 ਰੁਪਇਆ ਲੈ ਲਏ ਨਾ ਚਾਰੇ ਕਮਾਣੀਆਂ ਦਾ। ਜਿਹਨੂੰ ਅੱਜ 2000 ਰੁਪਇਆ ਬਚ ਗਿਆ ਜਿਹਦਾ, ਉਹ ਕੌਣ ਹੈ?
ਰਾਜਾ ਜੀ।
ਰਾਜਾ। ਤੂੰ ਏ ਭੇਡੂ ਜੇ। ਇੱਧਰਲੀ ਕਰਤੀ। ਪਹਿਲਾਂ ਨਹੀਂ ਮੰਗੂ, ਸਾਰੀਆਂ ਕੱਲੀ ਕੱਲੀ ਉਹ ਕਰੀ ਐ, ਇਕੱਠੀਆਂ ਨਹੀਂ ਖੋਲੀਆਂ। ਮੀਂਹ ਨੇ ਤਾਂ ਅੱਜ ਧੁੱਕੀ ਕਰਤੀ ਬਾਬੇ ਨੇ। ਆਹ ਦੇਖੋ, ਸੜਕ ਤਾਂ ਨਹਿਰ ਬਣੀ ਜਾਂਦੀ ਹੈ। ਬਾਬਾ, ਫਿਰ ਇਹਦਾ ਕਿਵੇਂ ਪਤਾ ਲੱਗੂ ਵੀ ਅੱਧਾ ਇੰਚ ਚੱਕੀ ਗਈ ਜਾਂ 1.5 ਇੰਚ ਚੱਕੀ ਗਈ? ਕਿਆ ਸੈਂਟਰੋ ਸੈਂਟਰੀ? ਠੀਕ ਹੈ।
ਆਹ ਤਾਂ ਮਿਲ ਲਿਆ ਪਹਿਲਾਂ 40 ਸੀ, 38.5 ਕਰਤਾ, 1.5 ਇੰਚ ਚੱਕਤੀ।
ਸਾਢੇ ਕਿੰਨਾ, 38?
38.5।
ਠੀਕ ਆ।
1.5 ਇੰਚ ਚੱਕਤੀ।
ਆ ਗਰੀਸ ਕਾਹਦੇ ਵਾਸਤੇ ਲਾ ਰਹੇ ਆ?
ਇਹ ਫਿਰ ਐਂ ਜੰਪ ਲੈਂਦੀਆਂ ਨੇ।
ਪਹਿਲਾਂ ਇਹ ਹਾਰਡ ਹੋ ਰਹੀਆਂ ਨੇ, ਸੁੱਕ ਗਏ ਹਨਾ। ਦੇਖੋ ਬਈ, ਐਂ ਕੰਮ ਕਰਦੇ ਨੇ ਇਹ ਲਖਾਣ ਕਰੀ। ਬਾਹਲੇ ਹੁਸ਼ਿਆਰ ਨੇ ਇਹ। ਬਾਹਲੇ ਹੁਸ਼ਿਆਰ ਹੋਣਾ ਜੀ। ਕੌਣ ਕਹਿੰਦਾ ਸੀਗਾ? ਹਾਂ। ਨਟ ਜਿਹੇ ਟੁੱਟ ਗਏ ਦੇ ਕੇ ਵੱਢੇ ਨੇ ਬਾਬੇ ਓਏ। ਹੂੰ? ਹਾਂ, ਆਹ ਨਾਲੇ ਸਾਈਡਾਂ ਜੀ ਵਾਲੇ।
ਹਾਂ, ਇਹ ਤਾਂ ਖੋਲ੍ਹੇ ਨੇ। ਇਹਦੀ ਆ ਜਲਦੀ ਕਰਦੇ ਆ,
ਲੈ ਕਰ ਓਏ। ਨਿਆਰ ਦੇਖਿਓ, ਨਿਆਰ ਦੇਖ। ਬੋਲ, ਨਾਨਕੇ ਕੀ ਬੋਲੀ? ਹਾਂ।
ਐਡੇ ਐਡੇ ਨਹੁੰ ਵੱਧ ਗਏ ਤੇ।
ਚੰਗਾ।
ਉਹਨਾਂ ਦੇ ਪੈਰ ਨਹੀਂ ਸੈੱਟ ਆਉਂਦੇ। ਤੋਰਾ ਫੇਰਾ ਚਾਹੀਦਾ ਪਸ਼ੂਆਂ ਨੂੰ।
ਹਾਂ। ਯਾਰ ਇਹ ਤਾਂ
ਪਤਾ ਕਿੱਦਾਂ ਹੈ? ਪੈਰ ਵੀ ਭਾਂਦੇ ਨੇ ਪਸ਼ੂ ਦੇ, ਖੜੇ ਤੇ ਭਾਂਦੇ ਨੇ ਯਾਰ।
ਉਹ 10 ਖੜੀਆਂ ਨੇ, ਮਤਲਬ 20 ਫੁੱਟ ਦਾ ਬਰਾਂਡਾ ਹੋਊ।
ਉਹ ਫਿਰ ਖੜਾ ਤਾਂ ਰੱਖੇ ਜਾਂ ਕੁਛ ਮਰਜ਼ੀ ਹੈ।
ਲਿਆ, ਇੱਧਰ ਲਾ ਲੈਣੀ।
ਕੱਚੇ ਬਿਨਾਂ ਬਾਈ ਪਸ਼ੂ ਨਹੀਂ ਫੁਰਦਾ।
ਬਹੁਤ ਆ ਠੀਕ ਰਿਹਾ ਬੱਲ ਜਿਹੜਾ ਤੈਂ ਆਹ ਸਾਈਡਾਂ ਤੇ ਛੱਡਤਾ ਥਾਂ ਜਾ।
ਪਸ਼ੂ ਹੈ ਨਾ, ਇਹ ਕੱਚੇ ਬਿਨਾਂ।
ਉੱਥੇ ਤੇਰਾ
ਨਹੀਂ, ਕੱਚੇ
ਹਰੀ ਸੀਰੀਅਸ ਲੈ ਰਿਹਾ ਹੈ।
ਕੱਚੇ ਬਿਨਾਂ ਯਾਰ ਪਸ਼ੂ ਨਹੀਂ ਭਾਈ ਰਹਿੰਦਾ।
ਜੀਵਨ ਤਾਂ ਊਂ ਵੀ ਗਲਤੀ ਕਰ ਗਿਆ।
ਕਿਵੇਂ? ਚਾਰ ਦੀ?
ਹਾਂ।
ਮੈਂ ਤਾਂ ਬੰਟੀ ਨੇ ਹਟਾਤਾ।
ਕਿਉਂ?
ਇਹ ਕਹਿੰਦਾ ਮੈਸਾਂ ਦੀ ਅੱਖਾਂ ਦੇ ਮਾਸ ਫਿਰ ਗਿਆ ਕੱਟੀਆਂ ਦੇ ਉਹਦੇ।
ਹਾਂ।
ਫਿਰਦਾ ਬਾਈ।
ਫੇਰ?
ਮੈਂ ਬਸ ਤੇ ਹੁਣ ਦੇਖਣ ਹਟ ਜੇ ਭਾਵੇਂ ਟੱਕਰਾਂ ਮਾਰੀ ਜਾਇਆ।
ਜੇ ਤਾਂ ਫਿਰ ਉਹ ਵਿੱਚ ਕੁੱਕੜੀਆਂ ਤੋੜ ਕੇ ਪਾਵੇ, ਫਿਰ ਤਾਂ ਕੀ ਫਿਰੂਗਾ, ਸਾਡੇ ਤਾਂ ਨਿਰਾ ਦਾਣਾ ਦੀ।
ਹੁਣ ਮੈਂ ਇਹ ਸਾਲ ਪਾਉਣਾ।
ਬੰਟੀ, ਪਹਿਲਾਂ ਮੈਨੂੰ ਐਂ, ਪਹਿਲਾਂ ਇਹ ਦੱਸ, 12-13 ਤਾਂ ਤੁਹਾਡੇ ਡੰਗਰ ਨੇਗੇ, 15 ਹੀ ਹੋਣਗੇ। ਕਿੱਲੇ ਦੇ ਚਾਰ ਨਾਲ ਕਿਵੇਂ ਫੇਰ ਦੇਗਾ ਤੂੰ? ਫਿਰ ਸਵਾ ਕਿੱਲੇ ਨੂੰ ਕੀ ਜਾਣ ਦੇਣੇ ਨੇ ਡੰਗਰ?
ਹੁਣ ਮੈਂ ਇਹ ਸਾਲ ਪਾਉਣਾ, ਮੇਰੇ ਤਾਂ ਕਦੇ ਡੰਗਰਾਂ ਦਾ ਫਿਰਿਆ ਨਹੀਂ।
ਹਾਂ।
ਉਹ ਦਾਣੇ ਹੁੰਦੇ ਨਾ ਮੱਕੀ 'ਚ, ਆਪਾਂ ਕੜਤ ਦਾ ਤਾਂ ਚਾਰ ਪਾਉਂਦੇ।
ਚਾਰ ਦਾ ਚਾਰ ਹੈ, ਕਿਉਂ ਲੱਕੀ?
ਚਾਰ ਦਾ ਚਾਰ ਹੈ।
ਅੱਖਾਂ ਦੇ ਮਾਸ।
ਹੋਰ?
ਇਹ ਲੋਕ ਯਾਰ ਅੰਬ ਚੂਸ ਕੇ ਗੁਠਲੀ ਦਾ ਚਾਰ ਪਾ ਲੈਂਦੇ ਨੇ।
ਹਾਂ।
ਵੀ ਬਾਬਰੂ ਜੇ ਕਰਾਰਾ ਹੀ ਲਾਉਣਾ।
ਕਰਾਰੀ ਲਾਉਣਾ। ਸਤਿਗੁਰ ਕੇ ਹੁਣ?
ਹਾਂ।
ਐ ਨਹੀਂ, ਐ ਤਾਂ ਫਿਰ ਹੁਣ ਹੋਰ ਕਰੋ। ਫਿਰ ਉਹ ਜਿਹੜੀ ਵਿੱਚ ਨਾਲ ਉਹ ਤਾਰਾ ਮੀਰਾ ਹੀ ਪਾ ਦਿਓ, ਪਰ ਵੀ ਉਹ ਵੱਢੇ ਨਾ ਹੱਥ।
ਕਿਹੜਾ?
ਧੰਨੇ ਦੋਜੀ ਕਿਹੜੇ ਬਾੜ ਚੋਂ।
ਅੱਛਾ, ਉਹ ਦੂਜਾ।
ਤਾਰਾ ਮੀਰਾ ਹਰਾ ਹੋਇਆ ਹੈ।
ਉਹ ਕੱਖ ਜਿਆਦਾ ਖਰਾਬ ਹੋ ਜਾਊਗਾ।
ਖਪਾਈ ਤਾਂ ਮੇਰੀ ਉਨੀ।
ਤਾਰਾ ਮੀਰੀ ਦੱਸਦਾ ਮਾਕੜਾ ਬਹੁਤ ਵਧੀਆ।
ਆਹ।
ਤਾਰਾ ਮੀਰਾ ਵੱਢ 60 ਹੀ ਲਿਆਉਂਦੇ ਯਾਰ ਵੱਢ।
ਮਕੜੇ ਨਾਲ ਤਾਂ ਖਰਾਬ ਹੁੰਦਾ ਯਾਰ। ਹੈ ਓਏ।
ਹੈਂ?
ਤੇ ਹੁਣ ਤਾਂ ਸੈੱਟ ਹੋ ਗਈ, ਪਾਣੀ ਲੱਗ ਗਿਆ। ਪਹਿਲਾਂ ਸੁੱਕੀ ਪਈ ਸੀ, ਜਿਵੇਂ ਆਪਾਂ ਪੈਂਦੇ ਪੱਕੇ ਛੋਲੇ ਨਹੀਂ ਵੱਢਦੇ ਹੁੰਦੇ, ਐਂ ਵੱਢ।
ਜਿਹੜੇ ਚਾਰ ਪਾਉਂਦੇ ਨੇਗੇ।
ਜੇ ਪੰਡ ਪੰਡ ਚ ਲਾ
ਮੇਰੇ ਕੋਲ ਬੰਦੇ ਹੁੰਦੇ ਨੇ, ਜਿੱਦੇ ਮੈਂ ਪਾਉਣਾ ਚਾਰ, ਓਨੀ ਕਾਗਜ਼ ਲਾ ਦੇਣਾ ਮੈਂ।
ਓਨੀ ਕਾਗਜ਼
2 ਕਿੱਲਿਆਂ ਦਾ ਕਾਗਜ਼ ਲਾ ਦੇਣਾ, ਦੋ ਟਰਾਲੀਆਂ ਦਾ। ਓਨੀ ਦਵਾਈ ਕਰਦਾ ਮੈਂ।
ਜੇ ਪੰਡ ਚ ਐਂ ਲਾ ਲਾ ਵੀ ਜੇ ਉਹਨੂੰ ਆਪਦੇ ਆਪ ਤੋਂ ਚੱਕਣਾ ਬੰਦਾ।
ਕਾਹਦਾ?
60,000 ਰੁਪਇਆ।
ਕਾਹਦਾ?
ਕਿੱਲੇ ਦਾ।
ਉਹ ਮੱਕੀ ਮੁੱਲ ਦਾ?
ਹਾਂ।
ਇੰਨਾ ਇੰਨਾ ਨਹੀਂ ਹੁੰਦਾ।
ਹੈਂ?
ਮੈਂ 35।
ਮੈਂ ਤਾਂ ਆਪਦੀ ਵੇਚ ਕੇ।
ਹਾਂ, ਫਿਰ ਤਾਂ ਫਿਰ 60,000 ਦਾ ਦਾਣਾ ਲਿਆ ਲਾਂਗੇ।
35 35, 35-40 ਕੁ ਤਾਂ ਦੱਸਦਾ, 35-40 ਕੁ ਤਾਂ ਹੋ ਜਾਂਦਾ।
50 ਨੂੰ ਦਵਾ ਦੇ ਆਪਣਾ। ਪਹਿਲੀ 50 ਨੂੰ ਦਵਾ ਦੇ ਚੱਲ। 10,000 ਹੋਰ ਮੰਦਾ।
35 ਤੇਰੇ ਵਾਲਾ।
ਹਾਂ।
ਨਾ, 35 ਕੁ ਦਾ ਕਹਿੰਦਾ ਮੈਂ।
35 ਦਾ ਠੀਕ ਹੈ, ਬਸ 60 ਵਾਲਾ ਦਾ ਧੱਕਾ।
ਮੈਂ ਕਿਹਾ 60 ਹੁੰਦੇ ਕਿਵੇਂ ਗੱਠਾਂ ਲਿਆਵਾਂ ਮੁੱਲ।
ਮੁੱਲ ਗੱਠਾਂ ਕਿਉਂ? ਦਾਣੀ 60,000 ਦਾ ਬਹੁਤ ਲੱਗਾ ਹੁੰਦਾ।
ਗੱਠਾਂ ਕਿੰਨੀਆਂ ਆਣੀਆਂ, ਨਾਲੇ ਬੰਨੀਆਂ ਪਈਆਂ।
ਹਾਂ।
ਲਾਣੇਦਾਰ ਨੇ ਖੋਲ੍ਹਣੀ ਨੇ।
ਤੂੰ ਚਾਰ ਪਾ ਲਈ। ਕਹਿ ਦਈਏ ਨਾ ਪਾ। ਇੱਥੋਂ ਲੈ ਜਾ ਕਰੀ ਚੈਨ ਨੂੰ ਕਹ ਭਰ ਕੇ ਕਹਿ ਦੇ ਕਰੀ।
ਇਹਦਾ ਪਹਿਲਾਂ ਟੋਆ ਤਿਆਰ ਕਰੀ ਖੜਾ।
ਟੋਆ ਆਪਣੇ ਹੈਗੇ ਆ।
ਇਹਦਾ ਆਪਣੇ ਉਹ ਵੀ ਕਰ ਰਿਹਾ, ਟੋਆ ਤਿਆਰ ਕਰੀ ਖੜਾ।
ਇਹਦੇ ਵਾਲਾ ਤਾਂ ਤਿਆਰ ਹੀ ਹੈ, ਉਹ ਕਿਹੜਾ ਉਹ ਹੈ, ਉਹਦਾ ਪੱਕੀ ਹੈ, ਉਹਦਾ ਹੈਗਾ।
ਹੋਰ ਬਣਾਤਾ ਸੀ।
ਇਹਨੇ ਕਿਹੜਾ ਉੱਥੇ ਕੋਈ ਉਹ ਕਰਿਆਗਾ?
ਪਿਆ ਆਪਣੇ ਕੋਲ।
ਉਹ ਡੰਗਰ ਡੁੰਗਰ ਬੰਨ੍ਹਿਆ, ਉਹ ਤਾਂ ਪੱਕੀ ਹੈ।
ਪਤਾ ਤੂੰ ਕਿੱਥੋਂ ਲਿਆਏਗਾ। ਕਾਗਜ਼ ਦਾ ਗੁੰਗੇ ਸਿੱਕੇ ਚਾਰ ਤੋਂ ਲਾ ਕੇ ਲੈ ਆਊਗਾ ਕਾਗਜ਼ ਦਾ।
ਹੁਣ ਇਹਨੇ ਵੱਡੇ ਪੈਰ ਹੋਣਗੇ। ਹੈਂ? ਪਹਿਲੀ ਮਾਰ ਕਾੜੀ ਮੈਂ ਖੋੜਾਂ ਤੇ।
ਨਹੀਂ ਪੈਂਦਾ ਫਰਕ ਤਾਂ। ਕਿੰਨਾ ਯਾਰ ਪਸ਼ੂ ਤੁਰੇ ਫਿਰ ਕੱਚੇ 'ਚ ਬੈਠੇ।
ਤੁਹਾਡੇ ਏਡੇ ਏਡੇ ਹੋ ਗਏ।
ਕੀ?
ਨੌ ਹੋਏ ਨਹੀਂ।
ਪੈਂਦ ਕਰ ਦਿੰਦੇ ਨੇ, ਲਿਆਂਦੇ ਥੋੜੇ ਦਿਨ
ਕੱਲ੍ਹ ਦੇ ਕਿਉਂ ਜਿਹੜੇ ਪੁਰਾਣੇ ਡੰਗਰ ਨੇ।
ਪੁਰਾਣੇ ਡੰਗਰ ਨੇ।
ਪੁਰਾਣੇ ਤਾਂ ਪਹਿਲਾਂ ਟੋਬੇ 'ਚ ਲਿਆਂਦੇ ਹੁੰਦੇ।
ਹੋਰ।
ਉਹਦਾ ਲੈ।
ਹੁਣ ਹਟੇ ਦੇ ਵਾਪਸ ਜਿੰਦੀਆਂ ਕੱਟੀਆਂ ਵੱਧ ਗਈਆਂ।
ਟੋਬਾ ਵੱਟ ਦੇਣਗੇ।
ਫਿਰ ਦੇ ਕੇ ਤਾਂ ਜਾਂਦੇ ਨੇ।
ਕਾਹਨੂੰ, ਜਿੱਥੇ ਤੂੰ ਪਾਲੀ ਚਾਰ ਪਾਉਣ ਨੂੰ ਨਹੀਂ ਕਹਿੰਦਾ ਸੀ ਉੱਥੇ ਟੋਆ। ਓਨੇ ਕਿਥੋਂ ਨਾਲ ਗਿਆ ਉੱਥੇ ਬੰਨ੍ਹਣ ਨੂੰ ਕਰ ਦੇ ਡੰਗਰ।
ਉੱਥੇ ਉਰੇ ਸੌਂ ਖਜੂਰਾਂ ਦੀਆਂ।
ਹੁਣ ਮੈਂ ਯਾਰ ਉੱਥੇ ਕਰ ਦੂੰ ਕੱਢ ਕੇ ਕਿੱਲੇ ਦਾ ਖੋਲ ਦਾਂਗੇ।
ਵੀ ਉੱਧਰ ਜੀਰੀ ਮੱਧੀ ਆ ਕਰਨਾ ਪੋਲੇ ਚ।
ਨਹੀਂ।
ਗੜੀਆਂ ਨਾ ਦੇਖ।
ਔਰ ਮੈਨੂੰ ਇੱਕ ਗੱਲ ਦੱਸ, 12 ਵਜੇ, 10, 11 ਵਜੇ ਤੱਕ ਯਾਰ ਮੇਰੀ ਉਰੇ ਤੱਕ ਛਾਂ ਰਹਿੰਦੀ ਸੀ ਖਜੂਰਾਂ ਦੀ। ਉਦੋਂ ਮਗਰ ਲਾ ਲਾ ਕੇ ਖਬਰ ਆ ਜਾਂਦੀ, ਉਦੋਂ ਮਗਰ ਧੁੱਪ ਆਉਂਦੀ, ਉਦੋਂ ਫਰਸ਼ ਸੁੱਕ ਜਾਂਦੀ, ਧੋਤਾ ਤੋਂ ਮਾਰੇ ਅੰਦਰੋਂ। ਹੁਣ ਉੱਥੇ ਫਰਸ਼ ਧੋ ਲਿਆ ਕਰਨਾ, ਉੱਥੇ ਚਕਲੀ ਜੇ ਚੱਲੀ ਜਾਊਗੀ।
ਤੇਰਾ ਮਾੜਾ।
ਇਹ ਤੇਰੇ ਚਾਰ ਤੇ ਮੱਚਦਾ ਯਾਰ ਬਸ। ਇਹਨੂੰ ਅਸੀਂ ਵਾਹੀਏ ਬਈ ਪਾਲੀ ਨਾ ਪਾਵੇ।
ਭਾਈ ਅੰਦਰ ਪਾ ਲਓ ਪੇਟੀਆਂ ਦੇ।
ਚਲ
ਬੰਟੀ, ਤੂੰ ਤੇ ਪਾਲੀ ਦੇ ਚਾਰ ਤੇ ਮੱਚਣਾ ਬਾਈ।
ਇਹ ਉਹਦੇ ਨਾਲ ਤਾਂ ਨਾ ਜਿਹੜੇ ਇੱਥੇ ਚਾਰ ਪੰਜ ਹੋਰ ਤਾਂ ਚੱਲ ਡੰਗਰ ਬੰਨ੍ਹਦੇ ਨੇ।
ਨਹੀਂ।
ਜਿੱਥੇ ਟਰੈਕਟਰ ਨਾਲ ਤਾਂ ਪਰਲੇ ਪਾਸੇ ਉਹਦੀ ਫਰਸ਼ ਵੀ ਡਿੱਗ ਗਈ ਸੀ, ਇੱਧਰ ਕੰਧ ਵੀ ਡਿੱਗ ਗਈ ਸੀ, ਇੱਥੇ ਪਾ ਲਓ ਤਾਂ।
ਅੰਦਰ ਤਾਂ ਕਾਹਨੂੰ, ਉਰੇ ਠੀਕ ਹੈ।
ਉਰੇ ਫਿਰ ਡੰਗਰ ਨਹੀਂ ਹੋਣਾ।
ਉਹ ਕੁਛ ਨਹੀਂ ਹੁੰਦਾ ਉਹ।
ਜਾਂ ਫਿਰ ਜਿੱਥੇ ਗੱਡੀ ਖੜੀ ਇੱਥੋਂ ਜਾ ਕੇ ਗੱਡੀ ਇੱਥੇ ਡੰਗਰਾਂ ਦਾ ਕਰ।
ਡੰਗਰ ਤਾਂ ਅਸੀਂ ਪਰਾਂ ਨੂੰ ਲਿਆ ਦਿਆ ਕਰਾਂਗੇ।
ਕਾਂ ਨੂੰ ਆਹ ਸ਼ੈੱਡ ਪਾਵਾਂਗੇ ਯਾਰ ਪਾਲੀ ਦੇ।
ਖੁਰਲੀ ਹੈਗੀ ਇੱਧਰ।
ਜਾਂ ਟਰੈਕਟਰ ਜਾਂ ਟਰੈਕਟਰ ਦੇ ਮਗਰ ਲੰਬਾ ਹਲਾ ਜਿਹੜਾ ਕੁੰਡੇ ਦਵਾ ਲੈ, ਸਾਰੇ ਮੈਂ ਕਿੱਦਾਂ ਦਵਾ ਲਿਆ ਕਰੀ।
ਜਿੱਥੇ ਟੋਕੇ ਵਾਲੀ ਖੜੀ ਹੈ।
ਜੇ ਗੱਡੀ ਚ ਸੀਟਾਂ ਪੱਟ ਕੇ ਕੁਛ ਹੋ ਜਾਂਦਾ ਆਪਣੇ ਟਰਾਲੀ ਦੋ ਟਰਾਲੀਆਂ ਨਹੀਂ ਤਾਂ ਲੈ ਜੇ। ਉੱਪਰ ਸੱਤ ਵੱਢ ਲੈ।
ਉਹ ਗੱਲ ਤਾਂ ਵੱਢਣੀ ਆ। ਉਰੇ ਪਤਾ ਕਿੱਦਾਂ ਕਿਆ ਮੈਂ ਪਰਤੇ ਆ ਕੇ ਦੇਖਿਆ ਕਰ ਕਰ ਲੋ ਕਰ ਕੋਈ ਚੀਜ਼ ਆ ਜਾਂਦੀ ਹੈ।
ਟਰਾਲੀ ਚਾਸੀ ਕਾਹਤੋਂ ਨਹੀਂ ਭਜਦੀ?
ਭਜਾਉਂਦੀ ਨਹੀਂ ਉਹ, ਉਹਦਾ ਬਹੁਤ ਭਜਦੀ ਆ।
ਉਹਦਾ ਜ਼ੋਰ ਦਾ ਬਹੁਤ ਮਾਰੀ ਜਾਂਦੀ ਹੈ ਯਾਰ।
ਜਿੰਨ ਵਾਲਾ ਗੇਅਰ ਉਹਦੇ ਪੰਜਵਾਂ ਟਾਪਾ, ਭਜਾਉਂਦੀ ਨਹੀਂ ਉਹ, ਹੌਲੀ ਹੌਲੀ।
ਲੱਗਦੀ ਸੜਕ ਤੇ।
ਬਲਦ ਜਿਹੜਾ ਵਧੀਆ ਉਹਦੇ ਨਾਲ ਜਾਈਓ।
ਉਹ ਭਾਈ ਦੀ ਉਹ ਲੱਗਤੇ ਬੈਠ।
ਭਜਾਉਂਦਾ ਘੱਟ ਆ ਉਹ, ਉਹਦਾ ਜਿੰਨ ਵਾਲਾ ਗੇਅਰ ਉਹਦੇ ਲੱਗਿਆ ਹੋਇਆ ਬੰਟੀ, ਪੰਜਵਾਂ ਟਾਪਾ, ਭਜਾਉਂਦੀ ਨਹੀਂ ਉਹ।
ਉਹ ਕਿਹੜਾ ਕਾਹਲੀ ਨਾਲ ਪਹਿਲਾਂ ਸੁਭਾਅ ਬਣਾ ਬੱਚਾ।
ਕਿੰਨੇ ਦੀ ਉਹ ਵੀ ਲੈਣਾ? ਕਿੰਨੇ ਦੀ ਉਹ ਵੀ ਲੈਣਾ?
ਡੰਡਿਆਂ ਚਾਚੇ ਨੂੰ ਫੜਾ ਦੇ ਫਿਰ ਇਹਨੇ ਲੈ ਕੇ ਇੱਧਰ।
ਠੀਕ ਹੈ ਭਾਈ।
ਹੋਰ।
ਹੁਣ ਤਾਂ ਉਹਨੇ ਦਮ ਲਿਆ ਭਾਂਡੇ ਮਾਂਜੇ ਨੇ ਵਿਚਾਰੇ ਨੇ।
ਗੰਢੇ ਕੱਟਣੇ ਨੇ। ਹੈ ਗੁਰੂ ਜੀ, ਤਿਆਰ ਤਾਂ ਨਹੀਂ ਕਰਨੇ?
ਖਜੂਰਾਂ ਦੇ ਕਿੰਨੀਆਂ ਲੱਗੀਆਂ ਓਏ। ਜੋਗੀ ਕ੍ਰੋਸ ਕੱਢਣ ਦੀ ਕੌਲ ਕਰ ਗਿਆ ਹੈਂ?
ਸੱਚ ਭਾਈ, ਇਹ ਚ ਦੀਵੇ ਨੂੰ ਜ਼ਿਆਦਾ ਤੇਲ ਤੀ ਲਿਆ ਕੇ ਬੈਕ ਚੜ੍ਹ, ਟਰੈਕਟਰ ਬੰਦ ਹੋ ਗਿਆ, ਹਲ ਵੀ ਨੀ ਲਾਈ ਥੱਲੇ।
ਲਿੰਕਾਂ ਲੁੰਕਾਂ ਦੇ ਗਾਲਾ ਜਾਂ ਜੇ ਫਿਰ ਇੱਕ
ਹੋਰ ਕੀ ਆ?
ਚੜ੍ਹਿਆ ਜਾਂਦਾ।
ਡੰਡੇ ਨਾਲ ਵੀ ਉਹ ਕਰਿਆ ਆ, ਡੰਡਾ ਵੀ ਬਹੁਤ ਤੇਲ ਪਾ ਰੱਖਿਆ ਸੀ ਵਿੱਚ ਸਾਰੇ ਉਹ ਚ। ਨਾ ਇਹਦਾ ਤਾਂ ਕਰ।
ਜੋ ਕਹਿੰਦਾ ਧੋਣਾ ਨਹੀਂ ਐਤਕੀ ਇਹਨੂੰ ਆਈਂ।
ਹਾਂ।
ਇਹਦਾ ਕਿ ਹੁਣ ਦੇਣਾ।
ਉਹਨਾਂ ਦਾ ਨਾ ਗਾਹਾਂ ਕਿਹੜਾ ਆਈਂ ਲਿਆਉਣਾ ਜਿੱਦੇ ਉੱਪਰ ਗਿਆ ਸਾਰਾ। ਇਹ ਜਿੱਦਣ ਇਹ ਦੂਜੀ ਰੀਲ ਲਾਤੀ ਕੱਖਾਂ ਵਾਲੀ। ਇਹ ਦੋ ਦਿਨਾਂ ਬਾਅਦ ਹੀ ਆ ਜਾਊਗਾ।
ਨਵਾਂ ਟਰੈਕਟਰ ਵਧੀਆ।
ਹਾਂ, ਧੋਣਾ ਨਹੀਂ ਤਾਂ ਇਹਨੂੰ ਕਿਹਾ ਸੀ।
ਨਾ, ਇਹ ਆਪਾਂ ਉਹਨੂੰ ਕਹਾਂਗੇ ਵੇਚ ਨਹੀਂ ਉਹਨੂੰ ਦਿੰਦੇ। ਕਿੰਨੇ ਕੀ ਨਾ ਰੱਖਣ ਨਹੀਂ, ਕਿੰਨੇ ਕਿੰਨੇ ਕੁ ਪੈਸੇ ਵੱਟਣਗੇ ਇਹਨੂੰ ਕਹਾਂਗੇ ਵੀ ਰੱਖ ਤੂੰ, ਕੱਦੂ ਕੁੱਦੂ ਇਹਦੇ ਨਾਲ ਕਰਿਆ ਕਰੀਂ। ਕਿ ਨਹੀਂ ਪਾਲੀ? 1.5 ਲੱਖ ਦਾ ਕੱਟਣਗੇ ਉਹ ਇਹਨੂੰ ਵੱਧ ਤੋਂ ਵੱਧ, ਹਨਾ ਯਾਰ? ਇਹ ਕੱਦੂ ਕੁੱਦੂ ਹੋਰ ਕੰਮ ਦੇਣ ਨੂੰ ਕੀ ਕਹਿੰਦਾ ਇਹ ਪਾਲੀ? ਗਾਰੇ ਗੱਪੇ ਚ ਕੱਦੂ ਹੋਰ ਮਾੜਾ ਮੋਟਾ।
ਇੱਕ ਗੱਡੂ ਕੰਬਾਈਨ ਦਾ ਬਸ ਉਹ।
ਹਾਂ। ਚਾਚੇ ਵਾਲੀ ਦਵਾ ਦਾਂਗੇ ਉਹਨੂੰ, ਗਿਆਨੀ ਵਾਲੀ।
ਵਧੀਆ ਗੱਲ ਆ।
ਉਹੀ ਲਵਾਵਾਂਗੇ। ਕਦੇ ਜੀਵਨ ਨੂੰ ਸਾਂਝੀ ਦੋਏ ਲੈ ਲਾਂਗੇ।
ਆਪਦਾ ਆਪਦਾ ਵੀ ਕੰਮ ਸਰਦਾ ਨਹੀਂ ਉਹ।
ਬਸ ਨਵੇਂ ਦੇ ਕੀ ਬਦਲਣਾ ਆਪ।
ਦੁਪਹਿਰੇ ਖੜਾਇਆ ਕਰਾਂਗੇ, ਦੁਪਹਿਰੇ ਦਮ ਵਾਲੇ।
ਜਾਂ ਡੈਕ ਲਾ ਕੇ ਉਹਤੇ ਫਿੱਟ ਕਰਨਾ ਪਊ ਜਾਂ ਸੀਟ ਲਾ ਕੇ, ਹੋਰ ਮੋਟਰ ਕੀ ਬਦਲਣਾ ਨਵੇਂ ਤੇ।
ਨਾ, ਇਹ ਤਾਂ ਚਾਹੇ ਉਹਨੂੰ ਕੋਈ ਮਰਜ਼ੀ ਜੋਗੀ ਨੂੰ ਕਹਿਣਾ ਪਵੇ, ਧੱਕਾ ਕਰਨਾ ਪਵੇ ਉਹਦੇ ਨਾਲ, ਇਹ ਨਹੀਂ ਆਪਾਂ ਨੂੰ ਵੇਚਣ ਦਿੰਦੇ ਟਰੈਕਟਰ। ਕਾਹਨੂੰ ਯਾਰ, 1.5 ਲੱਖ ਰੁਪਏ ਦਾ ਆਉਂਦਾ ਵੀ ਕੀ ਹੈ ਪਾਲੀ?
ਨਵਾਂ ਬਚਦਾ ਇਹਦੇ ਨਾਲ।
ਨਵਾਂ ਬਚਦਾ ਇਹਦੇ ਨਾਲ, ਹੋਰ।
ਕਹਿੰਦਾ ਨਾ, ਕਹਿੰਦਾ ਮੇਰੇ ਤਾਂ ਆਪ ਟੁੱਟੀ ਪਈ ਆ। ਉਹ ਮੈਨੂੰ ਉਦੋਂ ਕਹਿੰਦਾ ਤੂੰ ਮਖੌਲ ਕਰਦਾ। ਕਹਿੰਦਾ ਜੋਗੀ ਲਵੇ ਕਿਹੜਾ ਸੀਟ ਹੈਗੀ? ਮੈਂ ਬਾਈ ਜੋਗੀ ਦੇ ਇੱਕ ਤਾਂ ਲਾ ਲਈ ਸੀ ਟਰੈਕਟਰ ਤੋਂ ਕਿਸੇ ਸੁੱਖੀ ਆ।
ਹੁਣ ਜੇ ਜੋਗੀ 5210 ਲਿਆਉਣ ਨੂੰ ਕਹਿੰਦਾ ਸੀ ਜੌਂਡੀਅਰ, ਹੁਣ ਇਹ ਛੋਟੇ ਕੰਮਾਂ 'ਚ ਕੀ ਕਹਿੰਦਾ ਇਹ? ਉਹਨੂੰ ਨਵੇਂ ਨੂੰ ਕੱਢਣ ਦੀ ਲੋੜ ਹੀ ਨਹੀਂ।
ਮੈਂ ਤੇਰਾ ਊਂ ਜਵਾਬ ਦੇ ਦੇ, ਨਹੀਂ ਜੇ ਨਹੀਂ ਦੇਣੀ ਊਂ ਜਵਾਬ ਦੇ ਦੇ।
ਹੋਰ।
ਉਹ ਕਹਿੰਦਾ ਪਰਮੇ ਕਹਿੰਦਾ ਇਹਦੇ ਪਾਸੇ ਮਾਰਦਾ ਫਿਰਦਾ।
ਹਾਂ, ਇਹ ਤਾਂ ਕਹਿੰਦਾ ਤਾਂ ਕੀ ਹੈ, ਇਹਦੇ ਨਾਲ ਕੁਛ ਮਰਜ਼ੀ ਕਰੀਏ।
ਐਂ ਦੱਸੋ, ਉਹਦੇ ਮੇਰੀ ਗਲਤੀ ਸੀ? ਉਹਦੇ ਮੈਂ ਤੜਕੇ ਨਹੀਂ ਵਗ ਗਿਆ ਦੇਖੀ।
ਹੈਂ?
ਸੌਂਫ ਵੀ ਕੋਈ ਚੀਜ਼ ਹੈ?
ਹਾਂ, ਬਥੇਰਾ ਉਹਦੇ ਲਵੇ ਪ੍ਰਾਪਰਟੀ। ਜੋਗੀ ਲਵੇ।
ਪ੍ਰਾਪਰਟੀ ਤਾਂ ਹੈਗੀ 35-40 ਲੱਖ ਰੁਪਈਆ।
ਕੰਧ ਬਣ ਜਾਣਾ ਨਾਲ ਤਾਂ।
ਹਾਂ।
ਡੂੰਘਾ ਨੂੰ ਇੱਥੇ ਪਾਣੀ ਲੱਗਣ ਲੱਗ ਨਹੀਂ ਆਉਂਦਾ।
ਹਾਂ, ਨਹੀਂ, ਉਹ ਨੇੜੇ ਹੀ ਹੈ।
ਕੰਧ ਵੀ ਸੀਮੈਂਟ ਦੀ ਨਹੀਂ ਕੱਢੀ ਨਿਕਲੀ ਆ।
ਇਹਦਾ ਹੋ ਗਿਆ ਬੁੜ੍ਹਾ ਹਰੀ। ਨਹੀਂ ਚਾਰਾਂ ਚੂਰਾਂ ਹੁੰਦਾ ਸੀ, ਲਵੇ ਨਹੀਂ ਵੜਨ ਦਿੰਦੇ, ਗੁਆਂਢੀਆਂ ਨਹੀਂ ਪਾਉਣ ਦਿੰਦੇ। ਇਹਦਾ 2 ਸਾਲ ਤੋਂ ਇਹਨੂੰ ਸੌਂਫੀ ਨਾਲ ਕੱਢ ਲਏ ਤੇ। ਕਿਉਂ ਚਾਚੇ? ਹੈਂ? ਨਾਲੇ ਕੱਖ ਨਹੀਂ ਹੋਇਆ, ਸੌਂਫੀ ਨਾਲ ਹੀ ਕੱਢ ਲਏ ਤੇ ਆਵੇ।
ਹਾਂ।
ਜੋਗੀ ਨੇ ਨਹੀਂ ਇਹ ਕਹਿੰਦਾ ਹੀ ਆ, ਹਨੀ।
ਉਹ ਇੱਕ ਜਿਹੜਾ ਉਹ ਕਰਸਾਲ ਵਾਲਾ ਬਰਸੀਨ ਯਾਰ, ਉਹ ਕੀ ਸਿਸਟਮ ਹੈ ਜੀ ਬਣਾ?
ਵਧੀਆ ਜੀ ਯਾਰ।
ਬੋਤਲਾਂ ਦਾ ਬਿੱਲੂ ਕਹਿੰਦੇ ਨਾ, ਮੇਰੇ ਸਹੁਰਿਆਂ ਦੇ ਲਾਇਆ ਹੋਇਆ। ਕਹਿੰਦਾ ਮੈਂ ਨਾ ਵਧੀਆ ਚੀਜ਼ ਹੈ ਯਾਰ।
ਪਤਾ, ਜੇ ਦਾਤੀ ਨਹੀਂ ਹੈਗੀ ਤਾਂ ਪੱਤੇ ਤੋੜ ਲੈ ਕਹਿੰਦੇ।
ਆਹ।
ਨਹੀਂ ਹੁੰਦੀ ਉਹ।
ਲਿਆ ਮਾਤਾ ਗੰਢੇ।
ਦੁਬਾਰੇ ਤਾਂ ਨਹੀਂ ਹੁੰਦਾ ਉਹ?
ਹੋਰ 12 ਵੱਢਾਂ ਹੁੰਦੀਆਂ ਨੇ।
ਐ ਨਹੀਂ, ਐਂ ਤਾਂ ਹੁੰਦਾ ਹੈ ਵੀ ਊਂ ਖੱਬਲ ਵਾਲਾ ਕੰਮ ਤਾਂ ਨਹੀਂ ਵੀ ਕਿਤੇ ਭੈਣ ਦਾ ਵਾਹਣ ਚੋਂ ਫੇਰ ਉਹ ਪੰਗਾ ਪੈ ਜੇ ਮਾਰ।
ਨਾ ਨਾ, ਫੇਰ ਹੈਂ? ਜਿਵੇਂ ਮਰਜ਼ੀ ਵਾਰ ਦੇ।
ਚੱਲ ਵਧੀਆ ਰਿਹਾ।
ਫੇਰ ਇਹ ਕਰਿਆ ਬੰਦਾ।
ਹੁਣ ਨਾ, ਹੁਣ ਦੇਖ ਕੇ ਆਇਆ, ਬਹੁਤ ਵੱਡਾ ਹੈ।
ਉੱਥੇ ਹੀ ਹੋ ਗਿਆ ਜਿੱਥੇ ਉਹਦੇ ਕਹਿੰਦੇ ਹਨ ਜੀ।
ਕਿੰਨਾ ਹੋ ਗਿਆ? ਉੱਥੇ ਹੀ ਹੈ। ਆਪਾਂ ਪੱਕਾ ਵੀ ਬਹਿ ਗਿਆ ਤੇ ਜੜਾਂ 'ਚ।
ਇਹਨੂੰ ਆਖਿਆ ਮੈਂ ਸੂਏ ਤੋਂ ਥੈਲੇ ਭਰ ਲੈ ਮਿੱਟੀ ਦੇ।
ਨਾ, ਨਹਿਰ ਤੋਂ 1000 ਥੈਲੇ ਚਕਾ ਲਿਆਉਣੇ ਹੁਣ, ਭਰਿਆ ਭਰਾਇਆ।
ਨਾ, ਸੂਏ ਤੋਂ ਭਰ ਕੇ ਉੱਥੇ ਖਾਲੀ ਕਰੀ ਜਾ।
ਜਿਪਸੀ ਲੈ ਜਾ, ਉਹ 'ਚ ਧਰ ਲਿਆ ਉੱਥੋਂ 50 ਥੈਲੇ।
ਨਹੀਂ, ਨਹਿਰ ਤੋਂ। ਉਹ ਟਰੈਕਟਰ ਵੜ ਲੈਣਾ।
ਬੱਟੇ ਉਹਦੇ ਹੀ ਬੰਨ੍ਹ ਥੈਲਿਆਂ ਦੀ। ਹੋਰ ਬਾਬੇ ਟੋਨੀ, ਥੈਲਿਆਂ ਦੀ ਉਹ ਵੱਟ ਬੰਨ੍ਹ। ਨਹਿਰ ਤੋਂ ਚੱਕ ਲਿਆਉਣਾ ਥੈਲੇ ਆਪਾਂ। ਹੋਰ ਇਹ ਜਿੱਥੇ ਹੱਥ ਹੈਗਾ ਆਪਣਾ, ਚਾਰ ਪੰਜ ਘਰਾਂ ਦਾ ਹੱਥ ਆ ਉਹ ਨਹਿਰ ਤੇ।
Awa.